ਹੈਲੋ ਫਰੈਂਡ, ਦੇਖੋ ਅੱਜ ਸਾਡਾ ਵੇਖੀਂ ਬੱਬੂ ਮੇਰੇ ਨਾਲ ਕਿੱਡਾ ਧੱਕਾ ਕਰਕੇ ਗਿਆ। ਦੇਖੀਂ, ਸੁੱਤੀ ਪਈ ਨੂੰ ਘਰੇ ਛੱਡ ਗਿਆ, ਨਾ ਮੇਰੇ ਨਾਲ ਕੋਈ ਕੰਮ ਕਰਾ ਕੇ ਗਿਆ। ਦੋਸਤੋ, ਕੀ ਕਰਾਂ ਮੈਂ, ਦੱਸੋ? ਅੱਜ ਦੇਖ ਲਾ, ਐਂ ਕਰ ਗਿਆ ਮੇਰੇ ਨਾਲ, ਹਨਾ। ਸਾਰਾ ਕੰਮ ਹੁਣ ਧੁੱਪ ਵੀ ਪੂਰੀ ਚੜ੍ਹ ਗਈ, ਹੁਣ ਮੈਨੂੰ ਕਰਨਾ ਪਊਗਾ ਸਾਰਾ। ਕੀ ਕਰਾਂ ਯਾਰ ਮੈਂ? ਕੁੜੀ ਸਕੂਲ ਤੋਰਤੀ ਤੇ ਸਿਰ 'ਚ ਅੱਜ ਖੁਰਕ ਪਤਾ ਨਹੀਂ ਕਾਹਤੋਂ ਕੱਲ੍ਹ ਦੀ ਹੋਈ ਜਾਂਦੀ ਆ ਦੋਸਤੋ। ਤੇ ਮੈਨੂੰ ਲੱਗਦਾ 9:30 ਹੋ ਗਏ, ਕੁੜੀ ਸਕੂਲ ਘੱਲਤੀ ਆ। ਤੇ ਦੇਖੋ, ਮੇਰੇ ਨਾਲ ਕੰਮ ਅੱਜ ਸੱਚੀ ਕੋਈ ਨਹੀਂ ਕਰਾ ਗਿਆ, ਬਿਸਤਰੇ ਬੁਸਤਰੇ ਸਾਡੇ ਉਵੇਂ ਪਏ ਆ। ਹੁਣ ਮੈਂ ਉੱਠਦੀ ਆ, ਉੱਠ ਕੇ ਹੁਣ ਹੌਲੀ ਹੌਲੀ ਕਰੂੰਗੀ, ਹਨਾ ਜੀ, ਤੁਹਾਨੂੰ ਪਤਾ ਹੀ ਆ। ਬਾਕੀ ਗਰਮੀ ਬਹੁਤ ਜ਼ਿਆਦਾ ਆ, ਹਨਾ। ਤੇ ਚਲੋ, ਕੀ ਕਰਿਆ ਜਾਵੇ, ਦਿਖਾਉਂਦੇ ਆ ਫਿਰ ਤੁਹਾਨੂੰ ਮੰਜੇ ਮੁੰਜੇ ਚੱਕ ਕੇ, ਘਰ ਦੇ ਝਾੜੂ ਪੋਚੇ ਲਾ ਕੇ ਫੇਰ ਮਿਲਦੇ ਆ ਤੁਹਾਨੂੰ ਫਰੈਂਡ। ਤੇ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂਜੀ ਦੋਸਤੋ, ਕਰਤਾ ਸਾਰਾ ਕੰਮ, ਦੇਖੋ 5 ਮਿੰਟਾਂ 'ਚ ਹੀ ਕਰਤਾ ਜੀ, 5 ਮਿੰਟਾਂ 'ਚ ਹੀ। ਇਹ ਦੇਖੋ, ਵਿਹੜਾ ਧੋਤਾ, ਬਰਾਂਡਾ ਵੀ ਧੋਤਾ ਤੇ ਬਸ ਪੋਚੇ ਪਾਚੇ ਲਾ ਤੇ। ਕਮਰੇ 'ਚ ਇੱਕ 'ਚ ਰਹਿ ਗਿਆ, ਰਸੋਈ 'ਚ ਰਹਿ ਗਿਆ ਪੋਚਾ ਲਾਉਣ ਵਾਲਾ। ਆਹ ਮਾਤਾ ਵਾਲੇ ਕਮਰੇ 'ਚ ਲਾਤਾ, ਇਹ ਮੇਰਾ ਮਾਤਾ ਦਾ ਕਮਰਾ ਹੈਗਾ। ਤੇ ਬਾਕੀ ਰਸੋਈ 'ਚ ਲਾਉਣ ਵਾਲਾ ਰਹਿ ਗਿਆ। ਭਾਂਡੇ ਭੁੰਡੇ ਸਾਰੇ ਉਹ ਦੇਖੋ ਮਾਂਜ ਤੇ ਮੈਂ, ਪੋਚਾ ਪਾਚਾ ਰਹਿ ਗਿਆ ਬਸ। ਮਾੜਾ ਜਿਹਾ ਇੱਧਰ ਕੱਪੜਾ ਕੁੱਪੜਾ ਜਿਹਾ ਊਂ ਤਾਂ ਇੱਕ ਵਾਰੀ ਤਾਂ ਮਾਰਤਾ, ਇੱਕ ਵਾਰੀ ਹੋਰ ਮਾਰਾਂਗੇ। ਦੇਖੋ, ਕੇਲੇ ਮੁੱਕੇ ਪਏ ਆ ਕਈ ਦਿਨਾਂ ਦੇ, ਜੂਸਰ ਮਸ਼ੀਨ ਆ ਪਈ ਆ ਤੇ ਜੂਸ ਬਣਦਾ ਨਹੀਂ, ਕੀ ਕਰੀਏ। ਹੁਣ ਕਿਤੇ ਕੇਲੇ ਕੁੱਲੇ ਲਿਆਵਾਂਗੇ, ਫੇਰ ਬਣੂਗਾ, ਉੱਦੇ ਦੀ ਰੱਖੀ ਨਹੀਂ ਮਸ਼ੀਨ ਸਾਂਭ ਕੇ। ਬਾਕੀ ਪੋਚਾ ਪਾਚਾ ਲਾਉਂਦੇ ਆ, ਘਰ ਤਾਂ ਇੱਕਦਮ ਐ ਚਮਕ ਜੂਗਾ। ਦੇਖੋ, ਹਜੇ ਵਾਈਪਰ ਮਾਰਨ ਵਾਲਾ ਆਵੇ, ਬਰਾਂਡਾ ਵੀ ਧੋਤਾ। ਕੱਲ੍ਹ ਮੀਂਹ ਨੇ ਬਾਹਲਾ ਕੰਮ ਖਰਾਬ ਕਰਤਾ ਸੀਗਾ, ਮੀਂਹ ਬਹੁਤ ਜ਼ਿਆਦਾ ਸੀਗਾ। ਤੇ ਚਾਦਰ ਚੂਦਰ ਵਿਛਾਉਣੀ ਆ ਹਜੇ ਬੈੱਡ ਤੇ ਬਈ। ਆਹ ਕੱਪੜੇ ਪਏ ਆ ਚੱਕਣ ਵਾਲੇ, ਇਹ ਚੱਕਣੇ ਆ। ਪੱਖਾ ਚਲਾਇਆ ਪਿਆ ਉਧਰ ਦੇਖੋ, ਪੋਚਾ ਸੁਕਾਉਣ ਵਾਸਤੇ। ਬਾਕੀ ਦੁਪਹਿਰੇ ਬਣਾਵਾਂਗੇ ਖਾਣਾ ਪੀਣਾ। ਹੁਣ ਬੱਬੂ ਕੰਮ ਤੇ ਗਿਆ ਗਾ ਤੇ ਬਣਾਵਾਂਗੇ, ਅੱਜ ਅਸੀਂ ਚੌਲ ਹੀ ਬਣਾਵਾਂਗੇ। ਘਰ ਦੇ ਤਾਂ ਗਏ ਆ ਗੇੜਾ ਲਾਉਣ ਵਿਚਾਰਾ, ਤੇ ਅਸੀਂ ਬਣਾਵਾਂਗੇ ਚੌਲ। ਗੁੜੀਆ ਸਾਡੀ ਗਈ ਸਕੂਲ, ਜਿੰਮੀ ਸਾਡੀ ਡਰਦੀ ਆ ਬੈਠੀ ਆ, ਪਾਣੀ ਤੋਂ ਬਹੁਤ ਡਰਦੀ ਆ। ਕੂਲਰ ਭਰ ਲਿਆ ਤੇ ਪੋਚਾ ਬਸ ਇੱਕ ਕਮਰੇ 'ਚ ਰਹਿ ਗਿਆ। ਬਾਈ ਨੂੰ ਫੋਨ ਲਾਉਂਦੇ ਸੀ, ਗੁਲਾਬ ਸਿੱਧੂ ਨੂੰ, ਤੇ ਪੁੱਛਦੇ ਆਂ ਬਾਈ ਦਾ ਹਾਲ ਚਾਲ ਵਿਚਾਰੇ ਦਾ। ਕੱਲ੍ਹ ਵੀ ਗੱਲ ਕੀਤੀ ਸੀ ਫੋਨ ਤੇ ਅਸੀਂ, ਤੇ ਬਹੁਤ ਵਧੀਆ ਗੱਲ ਕਰਦਾ ਬਾਈ ਵਿਚਾਰਾ, ਭੈਣ ਭਰਾਵਾਂ ਵਾਂਗੂ ਗੱਲ ਕਰਦਾ, ਨਾਈਸ ਬੰਦਾ ਵਿਚਾਰਾ ਬਹੁਤ ਜ਼ਿਆਦਾ। ਤੇ ਬਾਕੀ ਫਿਰ ਆਪਾਂ ਜਾਵਾਂਗੇ ਵੀ ਉਹਦੇ, ਹਨਾ, ਰੱਖੜੀ ਬੰਨ੍ਹਣ ਜਾਣਾ ਗਾ। ਮੈਂ ਰੱਖੜੀ ਦੇ ਨੇੜੇ ਜਿਹੇ ਜਾਊਂਗੀ, ਅੱਜ ਸਾਉਣ ਚੜ੍ਹ ਗਿਆ ਤੇ ਸੰਗਰਾਂਦ ਮਹੀਨੇ ਦੀ ਅੱਜ, ਹਨਾ, ਸਾਉਣ ਮਹੀਨੇ ਦੀ ਪਹਿਲੀ ਆ ਸੰਗਰਾਂਦ ਸੀਗੀ ਅੱਜ। ਤੇ ਬਾਕੀ ਦੇਖਦੇ ਆਂ ਬਾਈ ਨੂੰ ਫੋਨ ਲਾ ਕੇ ਵੀ ਫੋਨ ਚੱਕਦਾ। ਪਹਿਲਾਂ ਮੈਂ ਪੋਚਾ ਲਾਉਂਦੀ ਸੀਗੀ ਤੇ ਬਾਕੀ ਦੇਖਦੇ ਆਂ, ਕੋਈ ਗੱਲ ਨਹੀਂ, ਦਿਖਾਉਂਦੇ ਆਂ ਫਿਰ ਤੁਹਾਨੂੰ ਚੌਲ ਬਣਾ ਕੇ ਫਰੈਂਡ। ਦੇਖੋ ਦੋਸਤੋ, ਮੈਂ ਘਰ ਦੀ ਸਫਾਈ ਕਰਕੇ ਹਟੀ ਆਂ ਜੀ। ਦੇਖੋ ਜੀ, ਇੱਧਰ ਮੈਂ ਆਧਾਰ ਕਾਰਡ ਇੱਕ ਪਾਸੇ ਕਰਤੇ, ਆਹ ਲਿਫਾਫੇ ਲਫੂਫੇ ਜਿਹੇ ਫਾਲਤੂ ਸੁੱਟ ਤੇ ਫਰੈਂਡ। ਤੇ ਕੁਛ ਨਹੀਂ ਹੈਗਾ, ਖਾਲੀ ਪਰਸ ਆ, ਕਿਸੇ ਨੇ ਗਿਫਟ ਕੀਤਾ ਸੀ ਆਪਾਂ ਨੂੰ, ਹਨਾ, ਬੁਟੀਕ ਤੇ। ਖਾਲੀ ਪਰਸ ਆ ਜੀ, ਕੁਛ ਨਹੀਂ। ਤੇ ਕੋਲੇ ਹੈਗਾ, ਪੰਜੀ ਨਹੀਂ ਹੈਗੀ, ਕੀ ਕਰੀਏ। ਤੇ ਸਫਾਈ ਕਰਕੇ ਹਟੀ ਆਂ, ਇੱਧਰ ਵਿਹੜਾ ਵੂਹੜਾ ਧੋਤਾ ਪਿਆ ਜੀ। ਤੇ ਕੁੜੀ ਦਾ ਟਾਈਮ ਹੋ ਗਿਆ ਸਕੂਲ ਦਾ ਜੀ, 1 ਵਜੇ ਛੁੱਟੀ ਹੁੰਦੀ ਹੈ ਤੇ ਟਾਈਮ ਹੋ ਗਿਆ ਦੇਖੋ। ਤੇ ਆਪਾਂ ਚੌਲ ਚੂਲ ਬਣਾਵਾਂਗੇ ਜਦੋਂ ਕੁੜੀ ਆਊਗੀ ਮੇਰੀ, ਇਕੱਠੇ ਖਾਵਾਂਗੇ। ਤੇ ਸਾਡਾ ਬੱਬੂ ਵੀ ਨਹੀਂ ਆਇਆ ਕੰਮ ਤੋਂ, ਤੇ ਉਹਨੂੰ ਫੋਨ ਕਰਦੀ ਆ ਵੀ ਭਾਈ ਤੂੰ ਕੁੜੀ ਲੈ ਕੇ ਆ, ਤੇ ਨਾਲੇ ਆਪਾਂ ਕੁਛ ਹਨਾ ਬਣਾਈਏ ਖਾਈਏ। ਦੇਖੋ ਫਰੈਂਡ, ਆਹ ਨਿੱਕਾ ਜਿਹਾ ਪੀਪਾ ਮੈਨੂੰ ਸੋਹਣਾ ਲੱਗਿਆ ਤੇ ਮੈਂ ਲਿਆਈ ਬਾਜ਼ਾਰ ਚੋਂ। ਇਹਨੂੰ ਲਿਆਂਦੇ ਨੂੰ ਹੋ ਗਿਆ 2 ਸਾਲ ਹੋ ਗਏ ਮੈਨੂੰ ਲੱਗਦਾ। ਨਿੱਕਾ ਜਿਹਾ ਪੀਪਾ ਇਹ ਮੇਰੀ ਕੁੜੀ ਵਾਸਤੇ, ਮੇਰੀ ਕੁੜੀ ਦਾ ਖਿਡੌਣੇ ਆ ਇਹਦੇ ਵਿੱਚ। ਖਿਡੌਣੇ ਕੀ ਆ, ਬਸ ਉਹ ਕਦੇ 1 ਰੁਪਈਆ ਪਾ ਦਿੰਦੀ ਇਹਦੇ ਵਿੱਚ, ਤੇ ਕਦੇ 5 ਰੁਪਏ ਦਾ ਢਾਲਾ ਸੁੱਟ ਦਿੰਦੀ ਆ, ਕਦੇ 10 ਰੁਪਏ ਸੁੱਟ ਤੇ। ਤੇ ਹੋਰ ਉਹਨੇ ਕੀ ਕਰਨਾ ਜੀ, ਹਨਾ। ਤੇ ਬਾਕੀ ਆ ਪਰਸ ਪਿਆ, ਪਰਸ ਖਾਲੀ ਆ ਫਰੈਂਡ, ਕੁਛ ਨਹੀਂ ਹੈਗਾ ਪਰਸ 'ਚ। ਕੀ ਕਰੀਏ, ਕਿੱਥੇ ਜਾਈਏ, ਕਿਹਦੇ ਕੋਲੇ ਜਾਈਏ ਤੇ ਕਿੱਥੇ ਨਾ ਜਾਈਏ ਬਿਨਾਂ ਮਤਲਬ ਦਾ। ਚਲੋ ਮਾਲਕ ਦੇਊਗਾ ਹਨਾ, ਕਦੇ ਤਾਂ ਭਰੂਗਾ। ਅੱਜ ਖਾਲੀ ਆ ਤੇ ਕੱਲ੍ਹ ਨੂੰ ਭਰੂਗਾ ਵਾਹਿਗੁਰੂ ਜੀ। ਤੇ ਬਾਕੀ ਇੱਧਰ ਦੇਖੋ, ਪਰਦੇ ਲੱਗੇ ਹੋਏ ਆ। ਪੈਸੇ ਆ ਜਾਣ ਦੇ ਫਰੈਂਡ, ਮੁੜ ਕੇ ਆਹ ਨਾ ਮੈਂ ਇੱਥੇ ਆਹ ਬਣਵਾਉਣੀ ਆ ਇੱਕ ਪਾਸਾ ਬਰਾਂਡੇ ਦੇ ਵਿੱਚੋਂ, ਕੀ ਉਹਨੂੰ ਕਹਿੰਦੇ ਹੁੰਦੇ ਹੈਗੇ, ਚੁਗਾਠ ਜਿਹੀ ਕਾਹਦੀ ਹੁੰਦੀ ਆ ਉਹ, ਉਹ ਲਵਾਉਣੀ ਆ ਫਰੈਂਡ, ਫੇਰ ਸੋਹਣੇ ਲੱਗਣਗੇ। ਧੁੱਪ ਬਹੁਤ ਜ਼ਿਆਦਾ ਆਉਂਦੀ ਆ, ਪਰਦੇ ਓਨੀ ਧੁੱਪ ਰੋਕਦੇ ਨਹੀਂ ਹੈਗੇ। ਜੇ ਚੁਗਾਠ ਜਿਹੀ ਲੱਗ ਗਈ ਨਾ ਇੱਥੇ, ਤੇ ਫੇਰ ਉਹ ਆਪਾਂ ਅੰਦਰਲੇ ਪਾਸੇ ਪਰਦੇ ਲਾ ਦਾਂਗੇ, ਨਹੀਂ ਤਾਂ ਬਾਹਰਲੇ ਪਾਸੇ ਲਾ ਦਾਂਗੇ, ਹਨਾ।
ਤੇ ਚਲੋ ਉਹ ਤਾਂ ਜਿਵੇਂ ਹਨਾ ਸੈੱਟ ਲੱਗਣਗੇ ਤੇ ਕਰਾਂਗੇ ਦੋਸਤੋ। ਤੇ ਬਾਕੀ ਹੁਣ ਮੈਂ ਚੌਲ ਭਿਉਂ ਕੇ ਰੱਖ ਦਿੰਨੀ ਆ ਬਾਸਮਤੀ ਹਨਾ। ਤੇ ਗੁੜੀਆ ਦਾ ਮੇਰੇ ਦਾ ਟਾਈਮ ਹੋ ਗਿਆ, ਬੱਬੂ ਨੂੰ ਕਰਦੀ ਆ ਫੋਨ, ਭਾਈ ਕੁੜੀ ਦਾ ਟਾਈਮ ਹੋ ਗਿਆ, ਕਦੋਂ ਕੁ ਆਏਗਾ? ਓਨੇ ਮੈਂ ਗੰਢਾ, ਲਸਣ, ਅਦਰਕ, ਆਹ ਕੀ ਕਹਿੰਦੇ ਆ, ਲਸਣ ਗੰਢਾ ਚੀਰਦੀ ਆ, ਮਿਰਚਾਂ ਮੁਰਚਾਂ, ਤੇ ਚੌਲ ਬਣਾਉਂਦੇ ਆ ਫਰੈਂਡ। ਤੇ ਸੋਇਆਬੀਨ ਦੀਆਂ ਵੜੀਆਂ ਵੁੜੀਆਂ ਪਾ ਕੇ ਫੇਰ ਬਣਾਵਾਂਗੇ, ਸਵਾਦ ਲੱਗਣਗੇ। ਮੈਂ ਉਹ ਵੜੀ ਵੁੜੀ ਪਾ ਕੇ ਬਣਾਉਂਦੀ ਹੁੰਦੀ ਹਾਂ, ਬਹੁਤ ਸਵਾਦ ਲੱਗਦੇ ਆ ਟਮਾਟਰ ਟਮੂਟਰ ਪਾ ਕੇ। ਤੇ ਚਲੋ ਠੀਕ ਆ ਫਰੈਂਡ, ਬਣਾਉਂਦੇ ਆ ਫਿਰ ਚਾਵਲ। ਫਰੈਂਡ, ਤੇ ਆਹ ਆਪਣੇ ਚੌਲ ਬਣ ਗਏ, ਚੌਲ ਬਣ ਕੇ ਆਪਣੇ ਰੈਡੀ ਆ, ਦੇਖੋ ਜੀ। ਨਾਲ ਅੰਬ ਦਾ ਅਚਾਰ ਆ। ਤੇ ਬੱਬੂ ਹਜੇ ਕੰਮ ਤੋਂ ਨਹੀਂ ਆਇਆ ਸੀਗਾ, ਨਹੀਂ ਤਾਂ ਹਨਾ ਉਹਨੇ ਦਹੀਂ ਲਿਆਉਣੀ ਸੀ, ਲੱਸੀ ਲੁੱਸੀ ਲਿਆਉਣੀ ਸੀ। ਇੱਧਰ ਪਾਣੀ ਦਾ ਗਲਾਸ ਰੱਖ ਲਿਆ। ਤੇ ਭਰਾਵੋ ਖਾਂਦੇ ਆ, ਭੁੱਖ ਲੱਗੀ ਪਈ ਆ। ਵਿੱਚ ਬੜੀਆਂ ਪਾਈਆਂ ਨੇ ਆਹ ਦੇ, ਬਹੁਤ ਸਵਾਦ ਆ। ਸਬਜ਼ੀ ਹੈ ਨਹੀਂ ਸੀ ਫਰੈਂਡ ਕੋਈ ਅੱਜ। ਵੈਰੀ ਨਾਈਸ ਹੀ ਆ ਫਰੈਂਡ। ਆਹ ਦੇ ਬੜੀਆਂ। ਸਵਾਦ ਬਹੁਤ ਆ। ਆ ਜਾਓ ਜਿਹਨੇ ਜਿਹਨੇ ਖਾਣੇ ਆ। ਕੁੜੀ ਮੇਰੀ ਅੰਦਰ ਖਾਈ ਜਾਂਦੀ ਆ। ਸਕੂਲ ਦਾ ਕੰਮ ਕਰਨ ਲੱਗੀ ਸੀਗੀ, ਮੈਂ ਕਿਹਾ ਪੁੱਤ ਪਹਿਲਾਂ ਖਾ ਲਾ, ਢਿੱਡ ਭਰ ਲਾ, ਮੈਂ ਕਿਹਾ। ਬਹੁਤ ਸਵਾਦ ਆ ਫਰੈਂਡ। ਚਲੋ ਠੀਕ ਆ ਜੀ, ਬਾਏ ਬਾਏ। ਜੇ ਕਿਸੇ ਨੇ ਖਾਣੇ ਆ ਜ਼ਰੂਰ ਦੱਸਿਓ ਜੀ। ਮੈਂ ਇਹਦੇ ਵਿੱਚ ਪਾਇਆ ਆਲੂ, ਪਿਆਜ਼, ਹਰੀ ਮਿਰਚ, ਟਮਾਟਰ, ਬੜੀਆਂ ਤੇ ਜੀਰਾ, ਇਹੋ ਜਿਹਾ ਕੁਛ ਲੱਲਾ ਭੱਬਾ ਜਿਹਾ ਪਾਇਆ ਯਾਰ। ਵੈਸੇ ਮੈਨੂੰ ਤਾਂ ਸਵਾਦ ਲੱਗਦੇ ਆ, ਪਤਾ ਨਹੀਂ ਭਰਾਵੋ ਮੈਨੂੰ ਭੁੱਖ ਲੱਗੀ ਸੀ ਤਾਂ ਕਰਕੇ। ਤੇ ਬਹੁਤ ਸਵਾਦ ਆ। ਠੀਕ ਆ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਸਾਡੀ ਵੀਡੀਓ। Thank you, ਧੰਨਵਾਦ ਜੀ।